ਅਸੀਂ ਬੱਚਾ ਨਾਲ ਲੈ ਕੇ ਤੁਸੀਂ ਕਿਉਂ ਨਹੀਂ ਚੈੱਕ ਕਰ ਸਕਦੇ ਸਾਨੂੰ? ਤੁਸੀਂ ਸਾਨੂੰ ਜਵਾਬ ਦਿਓ ਕਿ ਜੇ ਅਸੀਂ ਗੁੜੀਆ ਲੈ ਕੇ ਆਏ ਤੇ ਤੁਸੀਂ ਕਿਉਂ ਨਹੀਂ ਚੈੱਕ ਕਰ ਸਕਦੇ? ਤੁਸੀਂ ਇੰਨਾ ਗੁੰਡੀ ਗੁੰਡਾਗਰਦੀ ਕਿਉਂ ਪਾਉਂਦੇ ਹੋ ਤੁਸੀਂ?
ਤੁਸੀਂ ਪਾ ਰਹੇ, ਮੈਂ
ਨਹੀਂ, ਗੁੰਡਾਗਰਦੀ ਤੁਸੀਂ ਪਾ ਰਹੇ ਹੋ। ਇਹ ਅਸੀਂ ਛੋਟੀ ਗੁੜੀਆ ਨਾਲ ਲੈ ਕੇ ਆਏ ਦੇ ਆ, ਇਹ ਦੇਖੋ ਸਾਰੇ ਜਾਣੇ ਆ। ਹਾਂ, ਇਹ ਕਹਿੰਦੇ ਚੈੱਕ ਨਾ, ਚੈੱਕਅਪ ਨਹੀਂ ਕਰਨਾ। ਕਿਹੜੀ ਗੱਲ ਨਹੀਂ ਚੈੱਕ ਕਰਨਾ? ਮੈਡਮ, ਤੁਸੀਂ ਸਾਨੂੰ ਜਵਾਬ ਦਿਓ, ਕਿਉਂ ਨਹੀਂ ਚੈੱਕ ਕਰਨਾ ਤੁਸੀਂ?
ਮੈਂ ਚੱਲੀ, ਮੈਂ ਚੱਲੀ ਹਾਂ।
ਨਹੀਂ, ਜਾਓ, ਕੋਈ ਗੱਲ ਨਹੀਂ। ਤੁਸੀਂ ਸਾਨੂੰ ਜਵਾਬ ਦਿਓ ਕਿ ਤੁਸੀਂ ਕਿਉਂ ਚੈੱਕ ਨਹੀਂ ਕਰਨਾ। ਹਾਂ, ਬੱਚੇ ਨਾਲ ਅਸੀਂ ਆਏ ਦੇ, ਤੁਸੀਂ ਕਿਉਂ ਚੈੱਕ ਨਹੀਂ ਕਰ ਸਕਦੇ? ਤੁਸੀਂ ਸਾਨੂੰ ਇਹ ਗੱਲ ਦਾ ਜਵਾਬ ਦਿਓ।
ਤੁਹਾਡੇ ਮੂੰਹ ਬਣ ਕੇ ਚੈੱਕ ਕਰਾਓ।
ਹਾਂਜੀ।
ਤੁਸੀਂ ਜੋ ਕਰ ਰਹੇ ਕਰਦੇ ਰਹੋ, ਮੈਨੂੰ ਡਰ ਨਹੀਂ ਹੈਗਾ।
ਹਾਂ, ਤੁਹਾਨੂੰ ਡਰ ਕਿਉਂਕਿ ਤੁਹਾਨੂੰ ਕਿਸੇ ਦਾ ਡਰ ਹੈ ਹੀ ਨਹੀਂ।
ਜੋ ਕਰ ਰਹੇ ਤੁਹਾਡੀ ਵਾਕਫੀ, ਮੇਰੀ ਵਾਕਫੀ ਬਹੁਤ ਹੈ।
ਤੁਹਾਨੂੰ ਡਰ ਹੈ ਨਹੀਂ ਕਿਸੇ ਦਾ।
ਮੇਰੀ ਵਾਕਫੀ ਬਹੁਤ ਹੈ।
ਬਾਕਵੀ ਹੋਏਗੀ ਤਾਂ ਕੀ ਹੈ? ਤੁਸੀਂ ਸਰਕਾਰ ਦੇ ਨੌਕਰ ਹੋ, ਬਾਕਵੀ ਤਾਂ ਕੋਈ ਨਹੀਂ ਚੱਲਦਾ ਇੱਥੇ, ਸਾਰਿਆਂ ਦੀ ਵਾਕਫੀ ਬਹੁਤ ਹੈ।
ਆਹ ਜੋ ਕਰ ਰਹੇ ਹੋ ਨਾ, ਇਨਕੇ ਨੂੰ ਪਕਾ ਜਾਂਦੇ।
ਬਾਕਵੀ ਬਹੁਤ ਹੈ, ਬਾਕਵੀ ਸਾਰਿਆਂ ਦੀ ਬਹੁਤ ਹੈ। ਤੁਹਾਡੀ ਜੇ ਤੁਹਾਡੀ ਵਾਕਫੀ ਹੈ ਨਾ, ਸਾਡੀ ਵੀ ਵਾਕਫੀ ਬਹੁਤ ਹੈ।
ਤੁਹਾਡਾ ਬੱਚਾ ਕਰਨਾ ਨਹੀਂ, ਜਾਓ।
ਹਾਂ, ਤੁਸੀਂ ਚੈੱਕ ਕਿਉਂ ਨਹੀਂ ਕਰਨਾ, ਤੁਸੀਂ ਦੱਸੋ। ਹਾਂ,
ਜੋ ਤੁਸੀਂ ਕਹਿੰਦੇ ਗੁੰਡਾ ਕਰੀ ਤੁਸੀਂ ਖਿਲਾ ਰਹੀ ਹੈ ਨਾ, ਮੈਂ ਨਹੀਂ ਚੈੱਕ ਕਰਾਂਗੀ।
ਆਏ ਕੀ ਗਿਆ ਤੁਸੀਂ ਤੇ ਆਏ ਦੱਸੋ ਆਹ ਕੀ ਲਾਗੇ, ਦੱਸੋ।
ਇਹ ਚੈੱਕ ਦੇਖਦੇ ਆ, ਦੇਖੋ ਲਾ ਕੇ।
ਸਾਰੇ ਜਾਣੇ ਦੇਖੇ ਕਰਦੇ ਆ, ਦੱਸੋ ਕੀ ਆ?
ਮੈਂ ਚੈੱਕ ਨਹੀਂ ਕਰਨੀ ਨਾ, ਮੈਂ ਨਹੀਂ ਕਰਨਾ।
ਹਾਂ, ਦੱਸੋ ਨਾ ਕੀ ਗੱਲ ਹੈ। ਤੁਹਾਡੇ ਕੋਲ ਤਾਂ ਮੈਨੂੰ ਤਾਂ ਲੱਗਦਾ ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਤੁਸੀਂ ਮੈਂਟਲੀ ਠੀਕ ਹੋ। ਚੈੱਕ ਕੀ ਕਰਾਉਣਾ ਤੁਹਾਡੇ ਕੋਲ?
ਤੇ ਜਾਓ, ਠੀਕ ਹੈ, ਤੂੰ ਜਾਓ।
ਨਹੀਂ, ਤੁਸੀਂ ਤਾਂ ਲੱਗਦੇ ਨਹੀਂ। ਹਾਂ ਹਾਂ।
ਬਹੁਤ ਹੋ ਗਿਆ, ਬਹੁਤ ਹੋ ਗਿਆ, ਬਸ। ਬਹੁਤ ਹੋ ਗਿਆ ਮੈਡਮ, ਬਹੁਤ ਹੋ ਗਿਆ।